ਪੰਜਾਬ ਸਰਕਾਰ ਦੇ ਵੱਲੋਂ ਐਨਆਰਆਈਜ਼ ਵੀਰ ਭੈਣਾਂ ਦੀਆਂ ਸਮੱਸਿਆਵਾਂ ਦਾ ਨਿਪਟਾਰਾ ਕਰਨ ਦੇ ਲਈ ਐਨਆਰਆਈਜ਼ ਮਿਲਣੀ ਸ਼ੁਰੂ ਕੀਤੀ ਗਈ ਹੈ। ਤਾਂ ਉੱਥੇ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦੇ ਵਿੱਚ 4 ਐਨਆਰਆਈਜ਼ ਮਿਲਣੀਆਂ ਕੀਤੀਆਂ ਜਾ ਰਹੀਆਂ ਨੇ। ਇਸ ਦੇ ਚੱਲਦੇ ਨਵਾਂ ਸ਼ਹਿਰ ਦੇ ਵਿੱਚ ਐਨਆਰਆਈ ਮਿਲਣੀ ਦਾ ਆਯੋਜਨ ਕੀਤਾ ਗਿਆ ਹੈ, ਜਿੱਥੇ ਐਨਆਰਆਈਜ਼ ਮੰਤਰੀ ਕੁਲਦੀਪ ਧਾਲੀਵਾਲ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਹੈ। ਕੁਲਦੀਪ ਸਿੰਘ ਧਾਲੀਵਾਲ ਨੇ ਐਨਆਰਆਈਜ਼ ਵੀਰਾਂ ਭੈਣਾਂ ਨੂੰ ਕਿਹਾ ਹੈ ਕਿ ਪੰਜਾਬ ਤੁਹਾਡਾ ਹੈ ਤੇ ਪੰਜਾਬ ਦੇ ਅੰਦਰ ਮਾਨ ਸਰਕਾਰ ਤੁਹਾਡੀ ਜਾਨ ਮਾਲ ਦੀ ਰਾਖੀ ਕਰ ਰਹੀ ਹੈ।
ਆਮ ਆਦਮੀ ਪਾਰਟੀ ਦੀ ਸਰਕਾਰ ਹੁੰਦਿਆਂ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਹੁੰਦਿਆਂ ਕਿਸੇ ਵੀ ਐਨਆਰਆਈ ਦੀ ਕਿਸੇ ਪ੍ਰਾਪਰਟੀ ਦੇ ਉੱਤੇ ਕਿਸੇ ਨੂੰ ਕਬਜ਼ਾ ਨਹੀਂ ਕਰਨ ਦਿੱਤਾ ਜਾਊਗਾ, ਭਾਵੇਂ ਉਹ ਜ਼ਮੀਨ ਹੈ, ਕੋਠੀ ਹੈ, ਪਲਾਟ ਹੈ, ਜੋ ਵੀ ਹੈ। ਜਿਹੜਾ ਵੀ ਬੰਦਾ ਕਬਜ਼ਾ ਕਰੂਗਾ, ਉਹਦੇ ਖਿਲਾਫ ਸਖਤ ਐਕਸ਼ਨ ਲਾਂਗੇ। ਸੋ ਅੱਜ ਸਾਡੇ ਕੋਲ ਨਵਾਂ ਸ਼ਹਿਰ, ਮੋਹਾਲੀ, ਰੂਪਨਗਰ, ਜਲੰਧਰ, ਕਪੂਰਥਲਾ, ਰੋਪੜ, 5-6 ਜ਼ਿਲ੍ਹਿਆਂ ਦੇ ਜਿਹੜੇ ਐਨਆਰਆਈ ਵੀਰ ਅੱਜ ਦੀ ਮਿਲਣੀ ਚ ਆਏ ਆ। ਜਿਹੜੀ ਅਗਲੀ ਮਿਲਣੀ ਹੋਊਗੀ, ਉਹ 16 ਤਰੀਕ ਨੂੰ ਸੰਗਰੂਰ ਦੇ ਵਿੱਚ ਹੋਊਗੀ। ਉਸ ਤੋਂ ਬਾਅਦ 22 ਤਰੀਕ ਨੂੰ ਫਿਰੋਜ਼ਪੁਰ ਦੇ ਵਿੱਚ ਹੋਊਗੀ। 4 ਐਨਆਰਆਈ ਮਿਲਣੀਆਂ ਅਸੀਂ ਕਰ ਰਹੇ ਹਾਂ। ਔਰ ਮੈਂ ਤੁਹਾਡੇ ਥਰੂ ਦੁਨੀਆ ਭਰ ਦੇ ਵਿੱਚ ਵੱਸਦੇ ਐਨਆਰਆਈ ਵੀਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਪੰਜਾਬ ਤੁਹਾਡਾ, ਪੰਜਾਬ ਦੇ ਅੰਦਰ ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਤੁਹਾਡੀ ਜਾਨ ਮਾਲ, ਤੁਹਾਡੀ ਜਾਇਦਾਦ, ਤੁਹਾਡੇ ਘਰਾਂ ਦੇ, ਤੁਹਾਡੇ ਜ਼ਮੀਨਾਂ ਤੇ ਰਖਵਾਲੀ ਕਰਨੀ ਸਾਡੀ ਬੇਸਿਕ ਡਿਊਟੀ ਹੈ। ਉਹ ਡਿਊਟੀ ਅਸੀਂ ਕਰ ਰਹੇ ਹਾਂ। ਇਸ ਗੱਲ ਤੋਂ ਤੁਹਾਨੂੰ ਨਿਸ਼ਚਿੰਤ ਹੋ ਜਾਣਾ ਚਾਹੀਦਾ ਕਿ ਤੁਹਾਨੂੰ ਪੰਜਾਬ 'ਚ ਤੁਹਾਡੀ ਕੋਈ ਵਾਲ ਦੇਖੂਗਾ। ਤੁਸੀਂ ਆਓ, ਆਪਣੇ ਪਿੰਡਾਂ ਦੇ ਵਿੱਚ ਸਕੂਲ ਬਣਾਓ, ਪਿੰਡਾਂ ਦੇ ਵਿੱਚ ਲਾਇਬ੍ਰੇਰੀਆਂ ਬਣਾਓ, ਹਸਪੀਟਲ ਬਣਾਓ, ਜਿਮ ਬਣਾਓ, ਪਿੰਡ ਦੇ ਅੰਦਰ ਜਿਹੜਾ ਸੀਵਰੇਜ ਪਲਾਂਟ ਲਾਓ, ਗੰਦੇ ਪਾਣੀ ਦੇ ਨਿਕਾਸ ਲਈ ਲਾਓ। ਜੋ ਵੀ ਤੁਸੀਂ ਆਪਣੇ ਪਿੰਡਾਂ ਦਾ ਕਰਨਾ, ਉਹ ਤੁਸੀਂ ਕਰੋ। ਤੁਹਾਨੂੰ ਹਰ ਤਰ੍ਹਾਂ ਦੀ ਕਾਨੂੰਨੀ ਸਹੂਲਤ ਦਿੱਤੀ ਜਾਊਗੀ। ਔਰ ਇਹਦੇ ਤੋਂ ਇਲਾਵਾ ਜਿਹੜੇ ਐਨਆਰਆਈ ਵੀਰ ਕੋਈ ਪੰਜਾਬ ਦੇ ਵਿੱਚ ਆ ਕੇ ਵੱਡੇ ਯੂਨਿਟ ਲਾਉਣਾ ਚਾਹੁੰਦੇ ਆ, ਇੰਡਸਟਰੀ ਦੇ ਖੇਤਰ 'ਚ ਪੈਰ ਧਰਨਾ ਚਾਹੁੰਦੇ ਆ, ਉਹਨਾਂ ਨੂੰ ਵੀ ਜੀ ਆਇਆਂ। ਉਹਨਾਂ ਦੀ ਹਰ ਪੱਖੋਂ ਮਾਨ ਸਾਹਿਬ ਦੀ ਸਰਕਾਰ ਜਿਹੜੀ ਆ, ਉਹ ਮਦਦ ਕਰੂਗੀ। ਹਰ ਪੱਖੋਂ ਉਹਨਾਂ ਨੂੰ ਕਿਸੇ ਪੇਪਰ ਦੇ ਵਿੱਚ ਕੋਈ ਵੀ ਮੁਸ਼ਕਲ ਨਹੀਂ ਆਉਣ ਦਿਆਂਗੇ। ਸੋ ਅੱਜ ਸ਼ਾਮ ਤੱਕ ਇੱਥੇ ਬੈਠੇ ਆ ਜਿੰਨੇ ਵੀ ਸਾਡੇ ਐਨਆਰਆਈ ਵੀਰ ਆਏ ਆਪਣੀਆਂ ਸ਼ਿਕਾਇਤਾਂ ਲੈ ਕੇ, ਸਭ ਦੀਆਂ ਸ਼ਿਕਾਇਤਾਂ ਦਾ ਨਿਪਟਾਰਾ ਜਿਹੜਾ ਸਾਰੇ ਜ਼ਿਲ੍ਹਿਆਂ ਦੇ ਐਸਐਸਪੀ, ਡੀਸੀ ਜਿਹੜੇ ਅੰਦਰ ਮੇਰੇ ਨਾਲ ਬੈਠੇ ਆ, ਸਾਡੇ ਏਡੀਜੀਪੀ ਸਾਹਿਬ, ਐਨਆਰਆਈ ਵਿੰਗ ਦੇ ਸਾਡੇ ਪ੍ਰਿੰਸੀਪਲ ਸੈਕਟਰੀ, ਸੈਕਟਰੀ, ਸਾਰਾ ਡਿਪਾਰਟਮੈਂਟ ਜਿਹੜਾ ਬੈਠਾ। ਸੋ ਮੈਂ ਇਹੀ ਕਹਿਣਾ ਚਾਹੁੰਦਾ ਕਿ ਮਾਨ ਸਰਕਾਰ ਐਨਆਰਆਈ ਵੀਰਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਆ। ਉਹਨਾਂ ਨੂੰ ਕਿਸੇ ਵੀ ਕਿਸਮ ਦੀ ਤੰਗੀ ਨਹੀਂ ਪੰਜਾਬ ਦੇ ਵਿੱਚ ਆਉਣ ਦਾਂਗੇ। ਉਹਨਾਂ ਦਾ ਹਰ ਮਸਲੇ ਦਾ ਜਿਹੜਾ।